ਸੋ ਆਪਾਂ ਜਿਹਨਾਂ ਲਈ ਬੰਦ ਦਾ ਬਖਸ਼ਣਾ ਆਪਾਂ ਕਰਦੇ ਸੀਗੇ ਆਪਾਂ ਹੁਣ ਉਹ ਵਸਮ ਜਿਹੜੀ ਅਰਥੂ ਕਰਦੇ ਆ ਸੱਚੇ ਦਿਲੋਂ ਸੱਚੇ ਜੋ ਈਸ਼ਵਰ ਦੀ ਸੌਖਾਣਾ ਮੈਂ ਕਾਨੂੰਨ ਦੁਆਰਾ ਸਰਤਾਪਤ ਬਹੁਤ ਸੇ ਸੁਧਾਨ ਰੱਖਾਂਗਾ ਰੱਖਾਂਗੀ ਅੰਦੇ ਭਾਰਤ ਦੀ ਰੱਖਾਂਗੀ ਕਾਨੂੰਨ ਤਾਂ

ਸ਼ੁਰੂ ਕਰਨ ਤੋਂ ਪਹਿਲਾਂ ਜਿਵੇਂ ਕਿ ਢਾਡੀ ਜਥੇ ਵੱਲੋਂ ਬਹੁਤ ਹੀ ਵਧੀਆ ਇਤਿਹਾਸ ਦੇ ਨਾਲ ਗੁਰਨਾਨਕ ਪਾਤਸ਼ਾਹ ਦੇ ਇਤਿਹਾਸ ਦੇ ਨਾਲ ਜਾਣ ਕਰਵਾਇਆ ਗਿਆ ਹੈ ਸੋਹਣ ਚੁੱਕ ਸਵਾਗਤ ਸ਼ੁਰੂ ਹੋਇਆ ਹੈ ਸੋ ਹੁਣ ਮੈਂ ਬੇਨਤੀ ਕਰਾਂਗਾ ਸਾਡੇ ਡੇਰਾਪਾਪਾ ਨਾਨਕ ਤੋਂ ਬਧਾਇਤ ਚੁਣੇਗੇ ਸਰਦਾਰ ਗੁਰਪ੍ਰੀਤ ਗੁਰਦੀਪ ਸਿੰਘ ਜਮਦਾਵਾ ਜੀ ਉਹਨਾਂ ਨੂੰ ਬੇਨਤੀ ਹੈ ਕਿ ਉਹ ਆਏ ਹੋਏ ਸਾਡੇ ਪੰਚਾਇਤੀ ਨੁਮਾਇੰਦਿਆਂ ਨੂੰ ਜਿੱਥੇ ਬਿਲਕੁਲ ਜੀ ਬਟਾਲੇ ਵਾਲਿਆਂ ਨੂੰ ਵੀ ਮੁਬਾਰਕਾਂ ਨੇ ਅੱਜ ਸਾਰਾ ਜਿਹੜਾ ਜ਼ਿਲ੍ਹਾ ਹੈ ਉਹ ਸਾਰਾ ਬਟਾਲੇ ਇਕੱਤਰ ਹੋਇਆ ਹੈ ਇਹ ਤੁਹਾਡਾ ਸਾਰਿਆਂ ਦਾ ਪਿਆਰ ਹੈ ਕਿਉਂਕਿ ਬਟਾਲਾ ਤਾਂ ਡਿਸਾਈਡ ਕੀਤਾ ਸੀ ਵੀ ਫਤੇਗੜ ਚੂੜੀਆਂ ਵੀ ਡੇਰਾ ਬਾਬਾ ਨਾਨਕ ਵੀ ਗਰਦਾਸਪੁਰ ਵੀ ਇੱਕ ਸਾਨੂੰ ਸੈਂਟਰ ਪਲੇਸ ਬਣਦਾ ਸੀ ਜਿਹਦੇ ਕਰਕੇ ਆਪਾਂ ਜਿਹੜਾ ਬਟਾਲੇ ਨੇ ਚੇਸ ਨਹੀ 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 ਵੇਖੋ ਮੈਂ ਤੁਹਾਨੂੰ ਅੱਗੇ ਦੱਸਣਾ ਚਾਹੁੰਨਾ ਸਾਰਾ ਪਰਿਵਾਰ ਆ ਸਾਡਾ ਔਰ ਮੈਂ ਰੇਣੀ ਆ ਸਾਨੂੰ ਲੋਕ ਸਭਾ ਦੇ ਵਿੱਚ ਵੀ ਲੋਕਾਂ ਨੇ ਆਪਣੇ ਵੱਲੋਂ ਉਹਨਾਂ ਨੇ ਹਾਜ਼ਰੀ ਪੂਰੀ ਭਰੀ ਸਾਡੇ ਨਾਲ ਬਾਕੀ ਮਕਦਰ ਆ ਕਿਸਮਤ ਆ ਕਿ ਹੁਣ ਜਿਸ ਤਰ੍ਹਾਂ ਪੰਚਾਇਤਾਂ ਨੂੰ ਅੱਜ ਸੋਝਵਾ ਚੁਕਾ ਦਿੱਤੇ ਜਾਗੇ ਕੱਲ ਤੋਂ ਡਿਵੈਲਪਮੈਂਟ ਦੇ ਕੰਮ ਸ਼ੁਰੂ ਹੋ ਜਾਣਗੇ ਤੁਹਾਡਾ ਵੀ ਜਿਹੜਾ ਰੁਝਾਨ ਆ ਇਧਰਲੇ ਪਾਸੇ ਆ ਜੇ ਇਹਦੇ ਵਿੱਚ ਇੱਕ ਚੀਜ਼ ਆ ਲੋਕਾਂ ਨੇ ਸਰਪੰਚ ਚੁਣ ਲਏ ਜੀ ਸਾਡੀ ਜ਼ਿੰਮੇਵਾਰੀ ਕੱਟ ਗਈ ਕਿਉਂਕਿ ਹੁਣ ਸਾਡੇ ਕੋਲ ਜਿਹੜਾ 90 90% ਲੋਕ ਜਿਹੜਾ ਕੰਮ ਨੇ ਉਹ ਸਾਡੇ ਪਿੰਡਾਂ ਦੇ ਮੋਤਵਾਰਾਂ ਨੇ ਆਪਣੀ ਜ਼ਿੰਮੇਵਾਰੀ ਨਾਲ ਸਾਂਭ ਲੈਣਾ 10% ਕੰਮ ਆ ਜਿਹੜਾ ਉਹ ਸਾਡੇ ਕੋਲ ਜਿਹੜਾ ਆਉਣਾ ਜਿਹੜਾ ਨਹੀਂ ਪਿੰਡ ਲੈਵਲ ਤੇ ਹੋ ਸਕਦਾ ਸੋ ਇਤਨਾ ਹੀ ਹੁਣ ਆਉਣ ਵਾਲੇ ਸਮੇਂ ਨੂੰ ਆਪਾਂ ਕਾਰਪੋਰੇਸ਼ਨ ਦੇ ਵਿੱਚ ਵੀ ਆਪਾਂ ਜਿੱਥੇ ਜਿੱਥੇ ਇਲੈਕਸ਼ਨਾਂ ਨੇ ਉਹਨਾਂ ਨੂੰ ਵੀ ਬੇਨਤੀ ਕਰਦੇ ਆਂ ਵੀ ਤਗੜੇ ਹੋ ਕੇ ਸਰਕਾਰ ਤੁਹਾਡੀ ਆਪਣੀ ਆ ਸਾਨੂੰ ਸਾਥ ਦਿਓ ਅਸੀਂ ਆਪਣੇ ਮੇਅਰ ਬਣਾਈਏ ਤਾਂ ਜੋ ਕਿ ਤੁਹਾਡੇ ਜਿਹੜੇ ਹਲਕਿਆਂ ਦੇ ਕੰਮ ਕਰ ਸਕਿਆ ਜਦੋਂ ਸੁਝਾਵਾਂ ਮਿਲੀਆਂ ਕੀ ਕਹਿਣਾ ਚਾਹੋਗੇ ਦੇ ਬਾਰੇ ਦੇਖੋ ਜੀ ਮੈਂ ਤਾਂ ਇੱਕੋ ਗੱਲ ਕਹੂੰਗਾ ਵੀ ਪਹਿਲਾਂ ਤੇ ਮੰਨਦੇ ਕੋਈ ਨਹੀਂ ਸੀ ਕੱਲ ਸਭ ਕੁਝ ਜੀ ਕਬੂਲ ਕਰ ਗਏ ਸੋ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜੇ ਕਬੂਲ ਕਰਨਾ ਇਹ ਪਹਿਲੇ ਦਿਨ ਹੀ ਕਰ ਲੈਂਦੇ ਅੱਜ ਸਭ ਕੁਝ ਗਵਾ ਕੇ ਕਬੂਲ ਕੀਤਾ ਤੇ ਕੀ ਕੀਤਾ ਅੰਗ ਤੱਕ ਪਾਟੇ ਮੰਨ ਗਏ ਵੀ ਹਾਂ ਸਾਨੂੰ ਸਭ ਪਤਾ ਸੋ ਕਹਿਣ ਦਾ ਭਾਵ ਹੈ ਤੇ ਦੇਖੋ ਮੈਂ ਤੇ ਇਹਦੇ ਬਾਰੇ ਤੇ ਮੇਰੇ ਤੋਂ ਕੋਈ ਸ਼ਬਦ ਹੀ ਨਹੀਂ ਜੀ ਮੈਂ 8875 505 ਜੜਿਆ ਉਹਨਾਂ ਨੂੰ ਜਿਹੜੀ ਆ ਓਥ ਜਿਹੜੀ ਆ ਸੌ ਚੱਕ ਸਵਾਗਤ ਜਿਹੜਾ ਸੌ ਜਿਹੜੀ ਚੁਕਾਈ ਗਈ ਸਭਦਾਨ ਦੀ ਸੌ ਇਸ ਤੋਂ ਬਾਅਦ ਸਰਪੰਚ ਪੰਚ ਜਿਹੜਾ ਉਹ ਆਪਣਾ ਕੰਮ ਕਰਨਾ ਸ਼ੁਰੂ ਕਰਨਗੇ ਔਰ ਜਿੰਨੇ ਚੁਣੇਗੇ ਸਰਪੰਚ ਪੰਚ ਸੀਗੇ ਸਾਰੇ ਹਾਜ਼ਰ ਸੀਗੇ ਸਾਰੇ ਆਏ ਔਰ ਬੜਾ ਸਾਦਿਆਂ ਚ ਉਤਸ਼ਾਹ ਸੀਗਾ ਸਾਦਿਆਂ ਨੇ ਇੱਕ ਕਮਿਟਮੈਂਟ ਕੀਤੀ ਆ ਕਿ ਪੰਜਾਬ ਨੂੰ ਰੰਗਲਾ ਪੰਜਾਬ ਜਿਹੜਾ ਉਹ ਬਣਾਉਣਾ ਔਰ ਦਾ ਰੰਗਲਾ ਪੰਜਾਬ ਪੰਜਾਬ ਦੀ 70% ਬਾਦੀ ਪੰਜਾਬ ਦੇ ਪਿੰਡਾਂ ਦੇ ਵਿੱਚ ਰਹਿੰਦੀ ਹੈ ਜੇ ਪਿੰਡ ਸਾਡੇ ਸਾਫ਼ ਸੁਥਰੇ ਤੇ ਸੋਹਣੇ ਹੋ ਗਏ ਰੰਗਲੇ ਹੋ ਗਏ ਤੇ ਸਮਲੋ ਪੰਜਾਬ ਜਿਹੜਾ ਰੰਗਲਾ ਬਣ ਜੂ ਇਹ ਅਸੀਂ ਜਿਹੜਾ ਅੱਜ ਕਸਮ ਖਾਦੀ ਆ ਸਾਰੇ ਜਾਣਿਆਂ ਔਰ ਮੈਨੂੰ ਪੂਰਨ ਆਸ ਹੈ ਕਿ ਹਕਾਂ ਬਹੁਤ ਸਾਰੇ ਸਾਡੇ ਸਤਪੰਚ ਪੰਜ ਸਾ ਖਾਸ ਤੌਰ ਤੇ ਸਾਡੀਆਂ ਲੇਡੀਆਂ ਸਾਡੀਆਂ ਮਾਵਾਂ ਭੈਣਾਂ ਪੜੀਆਂ ਲਿਖੀਆਂ ਉਹ ਚੁਣੀਆਂ ਗਈਆਂ ਜਿਹੜਾ ਵੀ ਬੰਦਾ ਪੜਿਆ ਲਿਖਿਆ ਹੁੰਦਾ ਉਹ ਆਪਣੇ ਪਿੰਡਾਂ ਦੇ ਵਿਕਾਸ ਲਈ ਬੜਾ ਮਤਲਬ ਉਹਦੇ ਇਤਸ਼ਾਹ ਹੁੰਦਾ ਬੜੇ ਚੰਗੇ ਢੰਗ ਨਾਲ ਉਹ ਵਿਕਾਸ ਜਿਹੜਾ ਕਰਦਾ ਸੋ ਜਿੱਦਾਂ ਦੇ ਪੰਜ ਪੰਜ ਚੁਣੇ ਗਿਆ ਲਾਜ਼ਮੀ ਗਰਦਾਸ ਪੁੱਜ ਜਿਹਦੇ ਦਾ ਬਹੁਤ ਵਿਕਾਸ ਸੈਮੀਨਾਰ ਲਾਉਣ ਦੀ ਗੱਲ ਕਹੀ ਜੀ ਪੜਾਉਣ ਦੀ ਗੱਲ ਮੈਂ ਇਹਨਾਂ ਨੂੰ ਕਿਹਾ ਡੀਸੀ ਸਾਹਿਬ ਨੂੰ ਕਿ ਬਲਾਕ ਲੈਵਲ ਤੇ ਸੈਮੀਨਾਰ ਕਰਾਏ ਜਾਣ ਪੰਚਾਇਤ ਤੇ ਸਰਪੰਚਾਂ ਨੂੰ ਕੇਂਦਰ ਦੀਆਂ ਪੰਜਾਬ ਦੀਆਂ ਜਿਹੜੀਆਂ ਗਵਰਨਮੈਂਟ ਦੀਆਂ ਸਕੀਮਾਂ ਉਹਨਾਂ ਦੇ ਬਾਰੇ ਦੱਸਿਆ ਜਾਵੇ ਔਰ ਪੰਚਾਇਤੀ ਰਾਜ ਐਕਟ ਦੇ ਵਿੱਚ ਉਹਨਾਂ ਨੂੰ ਕੀ اختیار ਨੇ ਕੀ ਉਹਨਾਂ ਨੂੰ ਹੱਕ ਹੈ ਪੰਚਾਇਤ ਦੀ ਕਾਰਵਾਈ ਕਿੱਦਾਂ ਕਰਨੀ ਆ ਕਿੱਦਾਂ ਚਲਾਉਣੀ ਆ ਤੇ ਪੰਚਾਇਤੀ ਰਾਜ ਐਕਟ ਜਿਹੜਾ ਲਿਹਾ ਕੇ ਇਹਨਾਂ ਨੂੰ ਦਿੱਤਾ ਜਾਵੇ ਤਾਂ ਜੋ ਉਹਨਾਂ ਨੂੰ ਪਤਾ ਲੱਗੇ ਕਿ ਸਾਡੇ ਕੋਲ ਕੀ ਧਿਕਾਰ ਹੈ ਬਹੁਤ ਸਾਰੇ ਪੰਚਾਂ ਸਰਪੰਚਾਂ ਵਿਚਾਰਿਆਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਉਹਨਾਂ ਦੇ ਹੱਕ ਕੀ ਨੇ ਉਹਨਾਂ ਨੇ ਕਿੱਦਾਂ ਕੰਮ ਕਰਦੋ ਸੋ ਮੈਂ ਡੀ ਸਾਹਿਬ ਨੂੰ ਕਹੇ ਤਾ ਡੀ ਡੀ ਪੀਓ ਸਾਹਿਬ ਨੂੰ ਕਹੇ ਤਾ ਸਾਡੇ ਮੈਕਪੇਰ ਨੂੰ ਅਸੀਂ ਅੰਮਤ ਸੱਚ ਵੀ ਲਵਾ ਦੇ ਸਾਹਿਬ ਜੀ ਦਸੰਬਦ ਮਹੀਨੇ ਜਿੱਥੇ ਵੀ ਬਲਾਕ ਲੈਵਲ ਤੇ ਸੈਮੀਨਾਰ ਜਿਹੜੇ ਕਰਵਾਮਾ ਸਾਡੀਆਂ ਮਹਿਮਾਨ ਸਾਰੇ ਤਰਖਾਇਆ ਕਰਾ ਦਿੱਤਾ ਗਿਆ ਤੇ ਕੀ ਕਹਿਣਾ ਬਾਦਲ ਦਲ ਨੂੰ ਤੇ ਹੁਣ ਕੀ ਕਹਿਣਾ ਕੱਲ ਦੇ ਜਿਹੜਾ ਬਹੁਤ ਹੀ ਜਿੰਨਾ ਮੈਂ ਸਿੱਖ ਇਤਿਹਾਸ ਪੜਿਆ ਜਿੰਨਾ ਮੈਂ ਸਿੱਖ ਇਤਿਹਾਸ ਬਾਰੇ ਜਾਣਦਾ ਪਹਿਲੀ ਵਾਰ ਇੰਨਾ ਇਤਿਹਾਸਿਕ ਫੈਸਲਾ ਜਿਹੜਾ ਸਿੰਘ ਸਾਹਿਬਾਨਾਂ ਨੇ ਸੁਣਾਇਆ ਪਹਿਲੀ ਵਾਰ ਕੱਲੀ ਦਲ ਨੂੰ ਮੰਨਣਾ ਪਿਆ ਕਿ ਉਹਨਾਂ ਦੀਆਂ ਸਰਕਾਰਾਂ ਚ ਬਹੁਤ ਗਲਤ ਕੰਮ ਹੋਏ ਸਿੱਖ ਪੰਥ ਨੂੰ ਖਤਮ ਕਰਨ ਲਈ ਸਿੱਖ ਪੰਥ ਦੀਆਂ ਜਿਹੜੀਆਂ ਧਾਰਮਿਕ ਸਸਤਾਵਾਂ ਸੀਗੀਆਂ ਉਹਨਾਂ ਨੂੰ ਬਰਬਾਦ ਕਰ ਲਈ ਜਿਹੜੇ-ਜਿਹੜੇ ਕੰਮ ਕੀਤੇ ਉਹਨਾਂ ਦੇ ਖੁਦ ਮੰਨੇ ਔਰ ਜਿਹੜਾ ਉਹ ਪਿਛਲੇ 15 ਸਾਲਾਂ ਤੋਂ ਝੂਠ ਬੋਲਦੇ ਆਉਂਦੇ ਸੀਗੇ ਕਈ ਬਦਗਾਰੀ ਕਾਰ ਨਹੀਂ ਕੀਤਾ ਜੀ ਅਸੀਂ ਬਾਬਲ ਕਲਾਂ ਦਾ ਕਾਰ ਨਹੀਂ ਕੀਤਾ ਜੀ ਅਸੀਂ ਆਹ ਨਹੀਂ ਕੀਤਾ ਜੀ ਆਹ ਦੀ ਕੀਤਾ ਉਹਨਾਂ ਨੂੰ ਹੱਥ ਤੀਜ ਬੰਦ ਨਹੀਂ ਪਈ ਔਰ ਮੇਰਾ ਖਿਆਲ ਆ ਇਤਿਹਾਸ ਦੇ ਵਿੱਚ ਇਹ ਵੀ ਹੋਇਆ ਮੈਂ ਪੜ੍ਹਿਆ ਸੀਗਾ ਕਿ ਜੀਂਦੇ ਜੀ ਕਿਸੇ ਬੰਦੇ ਨੂੰ ਫਕਰ ਕੌਮ ਦਾ ਖਿਤਾਬ ਨਹੀਂ ਦਿੱਤਾ ਗਿਆ ਜਦੋਂ ਵੀ ਇਹ ਖਿਤਾਬ ਮਿਲਿਆ ਸਿੱਖ ਇਤਿਹਾਸ ਦੇ ਵਿੱਚ ਮਰਦ ਪ੍ਰੰਤ ਦਿੱਤਾ ਗਿਆ ਉਹਦੇ ਪਹਿਲੀ ਵਾਰ ਹੋਇਆ ਕਿ ਜੀਂਦੇ ਜੀ ਦਿੱਤਾ ਗਿਆ ਤੇ ਮਨ ਪ੍ਰੰਤ ਵਾਪਸ ਲਿਆ ਗਿਆ ਇਹ ਮੇਰਾ ਖਿਆਲ ਹੈ ਸਭ ਤੋਂ ਵੱਡੀ ਹਿਸਟੋਰੀਕਲ ਘਟਨਾ ਕਲਪਾਪਰੀ ਕਿ ਬਾਦਲ ਸਾਹਿਬ ਨੂੰ ਜਿਹੜਾ ਫਕਰ ਕੌਮ ਦਾ ਖਿਤਾਬ ਵਾਪਸ ਲਿਆ ਮੈਨੂੰ ਲੱਗਦਾ ਕਿ ਹੁਣ ਬਾਦਲ ਪਰਿਵਾਰ ਨੂੰ ਤੇ ਇਸ ਕਾਲੀ ਦਲ ਨੂੰ ਜਿਹੜੇ ਕੱਲ ਉੱਥੇ ਇਕੱਠੇ ਹੋਏ ਇਹਨਾਂ ਨੂੰ ਹੁਣ ਨਾਇਤਕਤਾ ਦੇ ਤੌਰ ਤੇ ਕੋਈ ਅਧਿਕਾਰ ਨਹੀਂ ਦਿਆ ਕਿਉਂ ਪੰਜਾਬ ਦੇ ਵਿੱਚ ਸਿਆਸਤ ਕਰਨ ਕੋਈ ਵੀ ਨਾਇਤਕਤਾ ਦਾ ਅਧਿਕਾਰ ਕਿਉਂਕਿ ਸਭ ਕੰਮ ਜਿਹੜੇ ਜਿਹੜੇ ਸਾਦੇ ਵਿਰੋਧੀ ਪਾਰਟੀਆਂ ਕਹਿੰਦੀਆਂ ਵੀ ਇਹਨਾਂ ਨੇ ਕੀਤੇ ਆ ਇਹਨਾਂ ਨੇ ਮੰਨੇ ਨਹੀਂ ਇਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਦੁਨੀਆ ਭਰ ਦੇ ਸਿੱਖਣ ਦੁਨੀਆ ਭਰ ਦੇ ਪੰਜਾਬੀਆਂ ਨਾਲ 15 ਸਾਲ ਝੂਠ ਬੋਲਿਆ ਕੱਲੋਂ ਝੂਠ ਤੇ ਸੱਚ ਦਾ ਜਿਹੜਾ ਨਤਾਰਾ ਹੋਇਆ ਸੋ ਮੈਂ ਸਮਝਦਾ ਕਿ ਆਪਣੇ ਆਪ ਹੀ ਕੱਲ ਦੀ ਕਾਰਵਾਈ ਤੋਂ ਬਾਅਦ ਬਦਲ ਕਹਿੰਦਾ ਜਾ ਉਸ ਕਾਲੀ ਦਲ ਦਾ ਜਿਹੜਾ ਕੱਲ ਉੱਥੇ ਲੀਡਰ ਗਿਆ ਸੀ ਨੈਤਿਕਤਾ ਦੇ ਤੌਰ ਤੇ ਸਿਆਸਤ ਕਰਨ ਦਾ ਹੱਕ ਜਿਹੜਾ ਪੂਰ ਤੌਰ ਤੇ ਖਤਮ ਹੋ ਗਿਆ